ਕਾਤਲ ਰੁਪਿੰਦਰ ਕੌਰ ਨੇ ਪੁਲਿਸ ਅੱਗੇ ਖੋਲਿਆ ਸੱਚ ਦਾ ਚਿੱਠਾ ਕਿ ਕਿਵੇਂ ਗੁਰਵਿੰਦਰ ਸਿੰਘ ਨੂੰ ਦਿੱਤੀ ਮੌਤ ਅਤੇ ਕਿੰਨੀ ਭਿਆਨਕ ਰਚੀ ਗਈ ਸੀ ਸਾਜ਼ਿਸ਼ ਅਤੇ ਕਦੋਂ ਤੋਂ ਉਹ ਮੁੰਡੇ ਦੇ ਨਾਲ ਰਹਿ ਰਹੀ ਸੀ ਰਿਲੇਸ਼ਨ 'ਚ ਤੇ ਰੁਪਿੰਦਰ ਨੇ ਕਿਉਂ ਕਰਵਾਇਆ ਸੀ ਗੁਰਵਿੰਦਰ ਸਿੰਘ ਨਾਲ ਵਿਆਹ। ਜੇਕਰ ਉਹ ਕਵਲਪ੍ਰੀਤ ਨੂੰ ਆਪਣਾ ਘਰ ਵਾਲਾ ਸਮਝਦੀ ਸੀ, ਉਸ ਨੂੰ 8 ਸਾਲਾਂ ਤੋਂ ਪਿਆਰ ਕਰਦੀ ਸੀ, ਆਖਰਕਾਰ ਅਜਿਹੀ ਕੀ ਮਜਬੂਰੀ ਸੀ ਕਿ ਉਸ ਨੇ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਕਰਵਾਇਆ ਸੀ? ਦੱਸਾਂਗੇ ਤੁਹਾਨੂੰ ਅਸੀਂ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸੋਸ਼ਲ ਮੀਡੀਆ ਤੇ ਕਾਫੀ ਤਰ੍ਹਾਂ ਦੀ ਚਰਚਾ ਲਗਾਤਾਰ ਜਾਰੀ ਹੈ। ਕਿਸੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਰੁਪਿੰਦਰ ਕੌਰ ਨੇ ਗੁਰਵਿੰਦਰ ਸਿੰਘ ਨੂੰ ਜ਼ਹਿਰ ਦਿੱਤਾ ਸੀ ਅਤੇ ਉਸ ਦੀ ਅੱਖ ਨਾ ਲੱਗਣ ਦੇ ਕਾਰਨ ਕਵਲਪ੍ਰੀਤ ਰੁਪਿੰਦਰ ਕੋਲ ਆਇਆ ਹੋਇਆ ਸੀ। ਜਦੋਂ ਗੁਰਵਿੰਦਰ ਸਿੰਘ ਦੀ ਅੱਖ ਖੁੱਲੀ ਤਾਂ ਉਹਨਾਂ ਨੇ ਦੇਖਿਆ ਕਿ ਹੁਣ ਤਾਂ ਸਾਰਾ ਭੇਤ ਖੁੱਲ ਚੁੱਕਿਆ ਹੈ, ਹੁਣ ਆਪਾਂ ਇਸ ਨੂੰ ਜਾਨੋਂ ਹੀ ਮੁਕਾ ਦਿੰਨੇ ਹਾਂ, ਜੋ ਪਿੱਛੇ ਹੋਊਗਾ ਦੇਖੀ ਜਾਊਗੀ। ਪਹਿਲਾਂ ਹੀ ਇਹ ਸਕੀਮਾਂ ਲਾਈ ਬੈਠੇ ਸੀ ਕਿ ਰੁਪਿੰਦਰ ਕੌਰ ਕਹੇਗੀ ਕਿ ਚੋਰ ਵੜ ਗਏ ਸੀ, ਜਿਸ ਦੇ ਕਾਰਨ ਇਹ ਸਾਰਾ ਕੁਝ ਹਾਦਸਾ ਵਾਪਰਿਆ। ਇਸ ਨੂੰ ਇੱਕ ਹਾਦਸਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਅਜਿਹਾ ਨਹੀਂ ਹੋਇਆ। ਰੁਪਿੰਦਰ ਕੌਰ ਕਾਤਲ ਨੇ ਪੁਲਿਸ ਕੋਲ ਮੰਨਿਆ ਕਿ ਸਾਥੋਂ ਛਡਾ ਕੇ ਕੋਠੀ ਉੱਪਰ ਗੁਰਵਿੰਦਰ ਚੜ੍ਹ ਗਿਆ ਸੀ, ਪਰ ਅਸੀਂ ਪਿੱਛੇ ਜਾ ਕੇ ਉਸ ਦੇ ਮੂੰਹ ਤੇ ਹੱਥ ਰੱਖ ਕੇ ਥੱਲੇ ਸਿੱਟਿਆ। ਮੈਂ ਲੱਤਾਂ ਨੱਪੀਆਂ ਤੇ ਆਸ਼ਕ ਨੇ ਬਾਂਹ ਫੜ ਕੇ ਗਲਾ ਘੁੱਟਿਆ ਤੇ ਸਿਰ ਚੱਕ ਕੇ ਪੌੜੀਆਂ ਨਾਲ ਮਾਰਿਆ, ਜਿਸ ਨਾਲ ਉਸ ਦੀ ਧੌਣ ਟੁੱਟ ਗਈ। ਇਹ ਵੀ ਮੰਨ ਗਈ ਕਿ ਪਿਛਲੇ 3-4 ਮਹੀਨਿਆਂ ਦੇ ਵਿੱਚ ਸਾਡੀ ਬਹੁਤ ਹੀ ਜ਼ਿਆਦਾ ਆਪਸ ਦੇ ਵਿੱਚ ਬਹਿਸ ਹੋ ਰਹੀ ਸੀ। ਮੈਂ ਗੁਰਵਿੰਦਰ ਤੋਂ ਅਲੱਗ ਕਮਰੇ ਵਿੱਚ ਪੈਂਦੀ ਸੀ। ਮੈਂ ਗੁਰਵਿੰਦਰ ਨੂੰ ਪਸੰਦ ਨਹੀਂ ਕਰਦੀ ਸੀ। ਇਹ ਮੰਨੀ ਕਿ ਸਾਡੀ ਪਲੈਨਿੰਗ ਬਹੁਤ ਮਹੀਨੇ ਪਹਿਲਾਂ ਤੋਂ ਬਣ ਗਈ ਸੀ ਮਾਰਨ ਦੀ। ਸਾਡੀ ਸੋਚ ਸੀ ਕਿ ਇਸ ਦੇ ਚਿੱਟੇ ਦਾ ਟੀਕਾ ਲਾ ਕੇ ਇਹ ਕਹਿ ਦੇਵਾਂਗੇ ਕਿ ਚਿੱਟਾ ਲਾਉਂਦਾ ਸੀ, ਟੀਕੇ ਨਾਲ ਮਰ ਗਿਆ। ਇਹ ਵੀ ਮੰਨੀ ਕਿ ਮੈਂ ਭੱਜ ਕੇ ਵੀ ਨਹੀਂ ਜਾਣਾ ਚਾਹੁੰਦੀ ਸੀ। ਇੱਕ ਤਾਂ ਮੇਰੇ ਹੱਥੋਂ ਜ਼ਮੀਨ ਕੋਠੀ ਚਲੀ ਜਾਂਦੀ ਤੇ ਦੂਜੀ ਮੈਨੂੰ ਬਦਨਾਮ ਹੋਣਾ ਪੈਂਦਾ। ਗੁਰਵਿੰਦਰ ਸਿੰਘ ਨਾਲ ਕਲੇਸ਼ ਕਰਦੀ ਸੀ, ਪਰ ਉਹ ਕੋਈ ਮੌਕਾ ਨਹੀਂ ਦਿੰਦਾ ਸੀ ਲੜਾਈ ਝਗੜੇ ਦਾ, ਜਿਸ ਕਾਰਨ ਤਲਾਕ ਹੋ ਜਾਵੇ, ਬਦਨਾਮ ਗੁਰਵਿੰਦਰ ਨੂੰ ਕਰ ਦੇਵਾਂ। ਜਦੋਂ ਗੁਰਵਿੰਦਰ ਦੇ ਸੁੱਤੇ ਪਏ ਤੇ ਟੀਕਾ ਲਾਉਂਦੇ ਸੀ, ਉਸ ਵਕਤ ਗੁਰਵਿੰਦਰ ਦੀ ਜਾਗ ਖੁੱਲ ਜਾਂਦੀ ਸੀ। ਫਿਰ ਇਹਨਾਂ ਨੇ ਉਸ ਦਾ ਸਿੱਧਾ ਹੀ ਕਤਲ ਕਰ ਦਿੱਤਾ। ਘਰ ਵਿੱਚੋਂ ਜੋ ਸੋਨਾ ਸੀ, ਪੈਸੇ ਸੀ, ਉਹ ਆਪਣੇ ਆਸ਼ਿਕ ਨੂੰ ਫੜਾ ਦਿੱਤੇ। ਉਹ ਆਪਣੇ ਦੋਸਤ ਨਾਲ ਸਿੱਧਾ ਚੰਡੀਗੜ੍ਹ ਚਲਾ ਗਿਆ, ਅੱਗੇ ਬੰਬਈ ਚਲਾ ਗਿਆ। ਪੁਲਿਸ ਦੇ ਪ੍ਰੈਸ਼ਰ ਨਾਲ ਕੋਰਟ ਵਿੱਚ ਪੇਸ਼ ਹੋ ਗਿਆ। ਹੁਣ ਤਿੰਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਗੁਰਵਿੰਦਰ ਨੂੰ ਬਹੁਤ ਔਖੀ ਮੌਤ ਮਾਰਿਆ ਇਸ ਬਦਚਲ ਔਰਤ ਨੇ, ਇਸ ਦੇ ਮਲੰਗ ਆਸ਼ਿਕ ਨੇ। ਇਸ ਦੇ ਮਾਂ-ਪਿਓ, ਭਰਾ ਦੀ ਫੋਟੋ ਵੀ ਦੇਖ ਲਓ, ਜੋ ਫਰੀਦਕੋਟ ਫਿਰੋਜ਼ਪੁਰ ਰੋਡ ਕੋਲ ਰਹਿੰਦੇ ਹਨ, ਜਿਨ੍ਹਾਂ ਕੰਜਰਾਂ ਨੂੰ ਕੁੜੀ ਦੇ ਮਾੜੇ ਲੱਛਣਾਂ ਦਾ ਪਤਾ ਹੋਣ ਤੋਂ ਬਾਅਦ ਵੀ ਸ਼ਰੀਫ ਮੁੰਡੇ ਨਾਲ ਇਸ ਚੰਦਰੀ ਦਾ ਵਿਆਹ ਕਰਵਾਇਆ।
ਗੁਰਵਿੰਦਰ ਕੌਰ ਦੀ ਭੈਣ ਕੈਨੇਡਾ ਹੈ, ਜਵਾਈ ਵੀ ਕੈਨੇਡਾ ਹੈ। ਫਾਜ਼ਿਲਕਾ ਕੋਲ ਕੋਈ ਪਿੰਡ ਹੈ ਜਿੱਥੇ ਉਸਦਾ ਸਹੁਰਾ ਪਰਿਵਾਰ ਹੈ। ਉਸ ਨੂੰ ਫੋਨ ਆਉਂਦਾ ਹੈ ਗੁਰਵਿੰਦਰ ਦਾ 28 ਨਵੰਬਰ ਨੂੰ, ਮਤਲਬ ਆਪਣੀ ਭੈਣ ਦੇ ਜੀਜੇ ਮਨਪ੍ਰੀਤ ਬਰਾੜ ਨੂੰ ਦੱਸਦਾ ਹੈ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੀ ਪਤਨੀ ਰੁਪਿੰਦਰ ਕੌਰ ਦਾ ਹਰਕੰਵਲ ਨਾਲ ਨਜਾਇਜ਼ ਸਬੰਧ ਨੇ। ਇਹ 28 ਤਰੀਕ ਦੀ ਗੱਲ ਹੈ ਤੇ ਉਸੇ ਰਾਤ ਹੀ ਮਾਰ ਦਿੱਤਾ। ਇਹ ਸੁਭਾਵਿਕ ਹੈ ਕਿ ਦੋਵਾਂ ਪਤੀ ਪਤਨੀ ਦੀ ਖਟਪਟ ਹੋਈ ਹੋਵੇਗੀ। ਹੁਣ ਭੈਣ ਨੇ 29 ਤਰੀਕ ਨੂੰ ਆਉਣਾ ਸੀ ਗੁਰਵਿੰਦਰ ਦੇ ਪਿੰਡ ਸੁੱਖਣ ਵਾਲਾ, ਕਿਉਂਕਿ ਭੈਣ ਪਹਿਲਾਂ ਹੀ ਪੰਜਾਬ ਆਈ ਹੋਈ ਸੀ। ਉਹ ਸਮਝਾਉਣ ਆਉਣ ਵਾਲੀ ਸੀ ਕਿ ਇਹ ਕੰਮ ਠੀਕ ਨਹੀਂ ਹੈ। ਸਮਾਜ ਵਿੱਚ ਇੱਕ ਇੱਜ਼ਤ ਬਣੀ ਹੁੰਦੀ ਹੈ, ਪਰਿਵਾਰ ਦਾ ਇੱਕ ਪਰਦਾ ਬਣਿਆ ਹੁੰਦਾ ਹੈ। ਜੇ ਕੋਈ ਗੱਲ ਹੈ ਤਾਂ ਉਸ ਨੂੰ ਘਰ ਵਿੱਚ ਨਜਿੱਠ ਲੈਣੀ ਚਾਹੀਦੀ ਹੈ। ਭੈਣ ਨੇ ਆਉਣਾ ਸੀ 29 ਤਰੀਕ ਨੂੰ ਤੇ ਭਰਾ ਖੋਹ ਲਿਆ ਇਹਨਾਂ ਰਾਤ ਨੂੰ ਹੀ। ਬਹੁਤ ਹੀ ਦਰਿੰਦਗੀ ਨਾਲ ਕਤਲ ਕੀਤਾ ਇਸ ਨੇ ਗੁਰਵਿੰਦਰ ਦਾ। ਰੁਪਿੰਦਰ ਤੇ ਗੁਰਵਿੰਦਰ ਇੱਕੋ ਸ਼ਹਿਰ ਦੇ 15 ਕਿਲੋਮੀਟਰ ਦੀ ਵਿੱਥ ਤੇ ਘਰ ਸਨ ਦੋਵਾਂ ਦੇ। ਬਸ ਇੱਕੋ ਕਾਰਨ ਕਿ ਸੋਨਾ ਜਾਇਦਾਦ ਮਿਲ ਜਾਵੇਗੀ। ਘਰ ਵਾਲਾ ਮਰਵਾ ਲਿਆ, ਮਾਪਿਆਂ ਦਾ ਕੱਲਾ ਕੱਲਾ ਪੁੱਤ ਮਰਵਾ ਦਿੱਤਾ। ਜਿਹੜਾ ਕ੍ਰਿਮੀਨਲ ਹੁੰਦਾ ਹੈ, ਉਸ ਦੇ ਮਨ ਵਿੱਚ ਕੀ ਚੱਲ ਰਿਹਾ ਹੈ, ਉਸ ਨੂੰ ਕਹਿੰਦੇ ਆ ਲੀਗਲ ਭਾਸ਼ਾ ਵਿੱਚ ਹਿਡਨ ਮੋਟਿਵ। ਉਹ ਕਿਹੜੀਆਂ-ਕਿਹੜੀਆਂ ਗੱਲਾਂ ਸੀ ਜਿਸ ਕਰਕੇ ਉਸ ਨੇ ਇਸ ਕਤਲ ਨੂੰ ਅੰਜਾਮ ਦਿੱਤਾ? ਰੁਪਿੰਦਰ ਨੂੰ ਬਿਲਕੁਲ ਹੀ ਇਸ ਕਤਲ ਦਾ ਅਫਸੋਸ ਨਹੀਂ ਹੈ। ਪੱਤਰਕਾਰਾਂ ਦੇ ਪੁੱਛਣ ਤੇ ਉਸਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਉਸ ਨੂੰ ਅਫਸੋਸ ਹੈ, ਨਾ ਹੀ ਕੋਈ ਹੰਝੂ ਉਹਦੀਆਂ ਅੱਖਾਂ ਦੇ ਵਿੱਚ ਦਿਖਾਈ ਦਿੱਤਾ। ਸੋਚਣ ਵਾਲੀ ਗੱਲ ਹੈ ਕਿ ਰੁਪਿੰਦਰ ਨੇ ਅੱਜ ਤੱਕ ਕਿਤੇ ਵੀ ਇਹ ਨਹੀਂ ਕਬੂਲਿਆ ਕਿ ਮੇਰੇ ਕੋਲੋਂ ਗਲਤੀ ਹੋ ਗਈ ਜਾਣੇ ਅਣਜਾਣੇ ਵਿੱਚ। ਕੋਈ ਮਤਲਬ ਨਹੀਂ ਉਸ ਨੂੰ, ਜਿਸ ਤਰ੍ਹਾਂ ਕੁਝ ਹੋਇਆ ਹੀ ਨਹੀਂ, ਮੈਂ ਕੁਝ ਕੀਤਾ ਹੀ ਨਹੀਂ। ਕਾਰਨ ਇੱਕ ਆਮ ਸਧਾਰਨ ਪੰਜਾਬੀ ਹੋਵੇ, ਉਸ ਕੋਲ ਇੰਨਾ ਵੱਡਾ ਕਤਲ ਹੋ ਜਾਵੇ, ਸਬੂਤ ਸਾਬਿਤ ਹੋ ਜਾਣ, ਲਿੰਕ ਸਾਬਿਤ ਹੋ ਜਾਣ, ਐਵੀਡੈਂਸ ਪੁਲਿਸ ਕੋਲ ਇਕੱਠੇ ਹੋ ਜਾਣ, ਤੁਸੀਂ ਮੰਨ ਵੀ ਲਓ ਕਿ ਕਤਲ ਹੋਇਆ। ਜਿਸ ਤਰ੍ਹਾਂ ਤੁਸੀਂ ਪੁਲਿਸ ਨੂੰ ਦੱਸ ਰਹੇ ਹੋ, ਉਸੇ ਤਰ੍ਹਾਂ ਪੁਲਿਸ ਨੂੰ ਸਬੂਤ ਮਿਲ ਰਹੇ ਨੇ। ਮਤਲਬ ਤੁਸੀਂ ਠੀਕ ਕਹਿ ਰਹੇ ਹੋ, ਪਰ ਤੁਹਾਡੇ ਮੱਥੇ ਤੇ ਅਫਸੋਸ ਹੀ ਨਹੀਂ ਕਿ ਤੁਸੀਂ ਆਪਣੇ ਘਰ ਵਾਲਾ ਮਾਰਿਆ ਜਾਂ ਕਿਸੇ ਨਾਲ ਮਿਲ ਕੇ ਮਾਰਿਆ। ਮਤਲਬ ਕੋਈ ਤਾਕਤ ਹੈ ਜੋ ਉਸ ਤੱਕ ਸੁਨੇਹਾ ਪਹੁੰਚਾ ਰਹੀ ਹੈ ਕਿ ਚਿੰਤਾ ਨਾ ਕਰ, ਤਕੜੇ ਰਹੋ, ਅਸੀਂ ਹੈਗੇ ਹਾਂ। ਮਤਲਬ ਡਰੱਗ ਮਾਫੀਆ ਹਰਕੰਵਲ ਨੇ ਵੀ ਆਪਣਾ ਜੁਰਮ ਕਬੂਲ ਕਰ ਲਿਆ ਹੈ। ਜਦੋਂ ਸਾਰਾ ਕੁਝ ਪੁਲਿਸ ਦੇ ਹੱਥ ਲੱਗ ਗਿਆ, ਫਿਰ ਹੁਣ ਦੇਰੀ ਕਿਸ ਚੀਜ਼ ਦੀ ਹੈ? ਸਿੱਧੇ ਸਿੱਧੇ ਤੌਰ ਤੇ ਇਹਨਾਂ ਨੇ ਕਤਲ ਕੀਤਾ ਅਤੇ ਕਿਵੇਂ ਕੀਤਾ, ਇਹ ਸਾਰਾ ਕੁਝ ਹੀ ਇਹ ਮੰਨ ਗਏ ਨੇ। ਪਰ ਹੁਣ ਗੱਲ ਇੱਥੇ ਆ ਕੇ ਖੜੀ ਹੈ ਕਿ ਉਸ ਨੇ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਕਿਉਂ ਕਰਵਾਇਆ ਸੀ? ਇੱਕ ਕੋਠੀ ਤੇ 25 ਕਿੱਲਿਆਂ ਦੇ ਖਾਤਰ? ਜੇਕਰ ਉਸ ਨੂੰ ਪਹਿਲਾਂ ਹੀ ਉਹ ਮੁੰਡਾ ਪਸੰਦ ਸੀ ਤਾਂ ਫਿਰ ਉਸ ਨੇ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਕਰਵਾਉਣ ਦੇ ਲਈ ਤਿਆਰ ਕਿਉਂ ਹੋ ਗਈ? ਤੇ ਤੀਜੀ ਗੱਲ, ਜੇਕਰ ਉਸ ਦੇ ਮਾਪਿਆਂ ਨੂੰ ਪਤਾ ਸੀ ਕਿ ਉਹਨਾਂ ਦੀ ਕੁੜੀ ਪਹਿਲਾਂ ਹੀ ਗਲਤ ਹੈ, ਪਹਿਲਾਂ ਹੀ ਕਿਸੇ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਹੈ, ਫਿਰ ਉਹਨਾਂ ਨੇ ਗੁਰਵਿੰਦਰ ਸਿੰਘ ਦੇ ਘਰ ਰਿਸ਼ਤਾ ਕਿਉਂ ਭੇਜਿਆ? ਤੇ ਜੇਕਰ ਗੁਰਵਿੰਦਰ ਸਿੰਘ ਯਾਨੀ ਕਿ ਮੁੰਡੇ ਵਾਲਿਆਂ ਨੇ ਰਿਸ਼ਤਾ ਭੇਜਿਆ ਤਾਂ ਫਿਰ ਕੁੜੀ ਦੇ ਮਾਂ-ਬਾਪ ਨੇ ਇਹਨਾਂ ਨੂੰ ਸਾਫ਼-ਸਾਫ਼ ਕਿਉਂ ਨਹੀਂ ਦੱਸਿਆ ਕਿ ਸਾਡੀ ਕੁੜੀ ਕਿਸੇ ਹੋਰ ਮੁੰਡੇ ਨਾਲ ਵੀ ਗੱਲ ਕਰਦੀ ਹੈ? ਕਿ ਰੁਪਿੰਦਰ ਕੌਰ ਦੇ ਮਾਪਿਆਂ ਨੇ ਸਿਰਫ 25 ਕਿੱਲੇ ਤੇ ਇੱਕ ਸੋਹਣਾ ਸੁਨੱਖਾ ਮੁੰਡਾ ਦੇਖ ਕੇ ਆਪਣੀ ਕੁੜੀ ਦਾ ਧੱਕੇ ਦੇ ਨਾਲ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਕਰਵਾਇਆ ਸੀ? ਇਸ ਹਿਸਾਬ ਦੇ ਨਾਲ ਤਾਂ ਰੁਪਿੰਦਰ ਕੌਰ ਦੇ ਮਾਪੇ ਵੀ ਓਨੇ ਹੀ ਦੋਸ਼ੀ ਨੇ ਜਿੰਨੇ ਕਿ ਰੁਪਿੰਦਰ ਕੌਰ, ਕਿਉਂਕਿ ਉਸ ਦੇ ਮਾਪਿਆਂ ਨੂੰ ਪਹਿਲਾਂ ਹੀ ਸਾਰਾ ਕੁਝ ਆਪਣੀ ਕੁੜੀ ਦੇ ਲੱਛਣਾਂ ਬਾਰੇ ਪਤਾ ਸੀ ਕਿ ਉਹ ਕੀ ਕਰਤੂਤਾਂ ਕਰਦੀ ਫਿਰਦੀ ਹੈ, ਪਰ ਫਿਰ ਵੀ ਉਹਨਾਂ ਨੇ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਕਰਵਾਇਆ ਅਤੇ ਉਸ ਵਿਚਾਰੇ ਨੂੰ ਕਿਵੇਂ ਇਸ ਭੈੜੀ ਔਰਤ ਨੇ ਆਪਣੇ ਹੀ ਪਤੀ ਨੂੰ ਨੀਂਦ ਦੀਆਂ ਗੋਲੀਆਂ ਦੇ ਦੇ ਕੇ ਆਪਣੇ ਆਸ਼ਿਕ ਨੂੰ ਘਰੇ ਬੁਲਾਉਂਦੀ ਰਹੀ। ਪਰ ਇੱਕ ਦਿਨ ਜਦੋਂ ਗੁਰਵਿੰਦਰ ਸਿੰਘ ਨੂੰ ਗੋਲੀਆਂ ਦਾ ਨਸ਼ਾ ਨਾ ਹੋਇਆ ਅਤੇ ਉਹਨਾਂ ਨੂੰ ਇੱਕ ਬੈੱਡਰੂਮ ਦੇ ਵਿੱਚ ਸਬੰਧ ਬਣਾਉਂਦੇ ਹੋਏ ਦੇਖ ਲਿਆ ਅਤੇ ਉਹ ਰੌਲਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਨੂੰ ਉਸੇ ਦਿਨ ਹੀ ਜਾਨੋਂ ਮਾਰ ਦਿੱਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕ੍ਰਾਈਮ ਸਟੋਰੀਆਂ ਦੇਖਦੀ ਸੀ ਰੁਪਿੰਦਰ ਕੌਰ ਅਤੇ ਕੋਈ ਨਾ ਕੋਈ ਕਲੂ ਲੱਭਦੀ ਸੀ, ਕੋਈ ਨਾ ਕੋਈ ਅਜਿਹੀ ਚੀਜ਼ ਲੱਭਦੀ ਸੀ ਕਿ ਕਿਵੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਵੇ ਅਤੇ ਨਾ ਅਸੀਂ ਫਸੀਏ ਅਤੇ ਸਾਰਾ ਕੁਝ ਇਹ ਸਿੰਪਲ ਤੇ ਸਾਦਾ ਨਿਬੜ ਜਾਵੇ ਅਤੇ ਇਸ ਨੂੰ ਇੱਕ ਘਟਨਾ ਦਾ ਰੂਪ ਦਿੱਤਾ ਜਾਵੇ। ਪਰ ਉਸ ਨੂੰ ਕੀ ਪਤਾ ਸੀ ਕਿ ਕਦੇ ਵੀ ਚੋਰੀ ਲੁਕਿਆ ਲੁਕਾਇਆ ਨਹੀਂ ਲੁਕਦੀ। ਤੁਸੀਂ ਤਾਂ ਏਡਾ ਵੱਡਾ ਕਤਲ ਕੀਤਾ ਤਾਂ ਫਿਰ ਤੁਸੀਂ ਕਿਵੇਂ ਬਚ ਜਾਓਗੇ? ਆਖਰਕਾਰ ਇਹ ਪੁਲਿਸ ਦੇ ਹੱਥੀਂ ਚੜ੍ਹ ਹੀ ਗਏ। ਬਹੁਤ ਕੁਝ ਮੰਨੇ ਨੇ ਕਿ ਕਿਵੇਂ ਇਹਨਾਂ ਨੇ ਉਸ ਨੂੰ ਜ਼ਹਿਰ ਦਿੱਤਾ, ਇੱਕ ਸਿੱਧੇ ਸਾਦੇ ਸ਼ਰੀਫ ਮੁੰਡੇ ਨੂੰ, ਜਿਸ ਦੀ ਸਾਰਾ ਪਿੰਡ ਝੂਠੀ ਵੀ ਸਹੁੰ ਨਹੀਂ ਖਾ ਰਿਹਾ। ਸੋ ਹੁਣ ਦੇਖਦੇ ਹਾਂ ਕਾਨੂੰਨ ਇਹਨਾਂ ਨੂੰ ਸਜ਼ਾ ਕੀ ਦਿੰਦਾ ਹੈ। ਲੋਕਾਂ ਦੇ ਮੁਤਾਬਿਕ ਅਤੇ ਗੁਰਵਿੰਦਰ ਸਿੰਘ ਦੇ ਪਿਤਾ ਦੇ ਮੁਤਾਬਿਕ ਇਸ ਔਰਤ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ ਤੇ ਸਾਡੇ ਮੁਤਾਬਿਕ ਅਜਿਹੀ ਸਜ਼ਾ ਦਿਓ ਕਿ ਆਉਣ ਵਾਲੀ ਪੀੜ੍ਹੀਆਂ ਯਾਦ ਰੱਖਣ ਕਿ ਅਜਿਹਾ ਵੀ ਇੱਕ ਸਜ਼ਾ ਔਰਤ ਨੂੰ ਮਿਲੀ ਸੀ ਜਿਸ ਨੇ ਇਹ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਸੀ ਜਿਹੜੀ ਕਿ ਗੈਰ ਮਨੁੱਖੀ ਸੀ। ਅਸੀਂ ਉਮੀਦ ਕਰਦੇ ਹਾਂ ਕਿ ਕਾਨੂੰਨ ਇਸ ਨੂੰ ਵੱਧ ਤੋਂ ਵੱਧ ਸਖਤ ਵਾਲੀ ਸਜ਼ਾ ਦੇਵੇਗਾ ਅਤੇ ਇੱਕ ਇਤਿਹਾਸ ਰਚੇਗਾ। ਸੋ ਬਾਕੀ ਤੁਹਾਡਾ ਇਸ ਔਰਤ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਕਿ ਇਸ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।